ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੋ ਹੀ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਉ ਨਿਧਿ ਆਵੈ ਧਾਇ। ਸਭ ਥਾਈਂ ਹੋਸੈ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਹੋਸੈ ਦਸਾਂ ਪਾਤਸ਼ਾਹੀਆਂ ਕੀ ਜੋਤ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜੱਪੀਆਂ ਤੱਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ਼੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਆਪ ਜੀ ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗਾ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਆਪ ਜੀ ਦੇ ਗੁਰਸਿੱਖਾਂ ਦਾ ਮਾਨੀ ਵਾ ਮਤ ਉੱਚੀ ਮਤ ਪਤ ਦਾ ਰਾਖਾ ਹੈ ਅਕਾਲ ਪੁਰਖ ਵਾਹਿਗੁਰੂ ਜੀ। ਹੇ ਅਕਾਲ ਪੁਰਖ, ਆਪਣੇ ਪੰਥ ਤੋਂ ਸਦਾ ਸਾਹੀ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਆਪ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਕਿਰਪਾ ਹੋਈ ਪਾਤਸ਼ਾਹ ਜੀ। ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਪਾਤਸ਼ਾਹ ਜੀ। ਆਪ ਜੀ ਦੇ ਪਾਤਸ਼ਾਹ ਜੀ ਫਰਮਾਨ ਹਨ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਇਆ। ਆਪ ਜੀ ਦੇ ਪਾਤਸ਼ਾਹ ਜੀ ਗੁਰੂ ਨਾਨਕ ਲੰਗਰ ਮਿਸ਼ਨ ਦੀ ਟੀਮ ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕੀਤੀ ਹੈ ਪਾਤਸ਼ਾਹ ਜੀ, ਲੋੜਵੰਦ ਪਰਿਵਾਰ ਦੇ ਪਾਤਸ਼ਾਹ ਜੀ ਲੈਂਟਰ ਦੀ ਸੇਵਾ ਵਾਸਤੇ ਹਾਜ਼ਰ ਹੋਈ ਹੈ ਪਾਤਸ਼ਾਹ ਜੀ। ਆਪ ਜੀ ਮਿਹਰ ਕਰੋ, ਕਿਰਪਾ ਕਰੋ, ਆਗਿਆ ਬਖਸ਼ਿਸ਼ ਕਰੋ। ਆਪ ਜੀ ਮਿਹਰ ਭਰਿਆ ਹੱਥ ਰੱਖਣਾ, ਸਮੂਹ ਟੀਮ ਦੇ ਮੈਂਬਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ, ਅਗਾਂਹ ਤੋਂ ਵੀ ਪਾਤਸ਼ਾਹ ਜੀ ਆਪਣੀ ਸੇਵਾ ਆਪ ਕਰਾਉਣੀ ਪਾਤਸ਼ਾਹ ਜੀ। ਸਮੂਹ ਗੁਰੂ ਨਾਨਕ ਲੰਗਰ ਮਿਸ਼ਨ ਦੀ ਟੀਮ ਤੇ ਮਿਹਰ ਭਰਿਆ ਹੱਥ ਰੱਖਣਾ, ਸਮੂਹ ਮੈਂਬਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ, ਦਰੋਂ ਕਰੋ ਨਾਮ ਦੀ ਦਾਤ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸੇਵਕ ਸੇਵਕ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ ਪਾਤਸ਼ਾਹ ਜੀ, ਦੇਹ ਅਰੋਗਤਾ ਬਖਸ਼ਿਸ਼ ਕਰਨੀਆਂ ਪਾਤਸ਼ਾਹ ਜੀ, ਮਿਹਰ ਕਰਨੀ, ਕਿਰਪਾ ਕਰਨੀ। ਹੁਣ ਆਪ ਜੀ ਆਪ ਕਿਰਪਾ ਕਰੋ ਪਾਤਸ਼ਾਹ ਜੀ, ਆਗਿਆ ਬਖਸ਼ਿਸ਼ ਕਰੋ ਪਾਤਸ਼ਾਹ ਜੀ, ਰਹਿਮਤ ਕਰੋ, ਕਿਰਪਾ ਕਰੋ। ਆਪ ਜੀ ਦੇ ਹਜ਼ੂਰ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਆਪ ਜੀ ਪ੍ਰਵਾਨ ਕਰੋ, ਪ੍ਰਵਾਨ ਹੈ ਪ੍ਰਸ਼ਾਦ। ਸਮੂਹ ਨਗਰ ਸਮੂਹ ਸੰਗਤਾਂ 'ਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ ਪਾਤਸ਼ਾਹ ਜੀ। ਜੋ ਜੀ ਛਕੇ ਸੋ ਆਪ ਜੀ ਦਾ ਨਾਮ ਜਪੇ ਪਾਤਸ਼ਾਹ ਜੀ, ਕਿਰਪਾ ਕਰੋ। ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਬਖਸ਼ ਲੈਣੀਆਂ, ਸਹੀ ਪਿਆਰੇ ਮੇਲ ਜਿਨਾ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਅਸੀਂ ਪਹੁੰਚੇ ਹਾਂ ਆਰਸਪੁਰਾ ਦੇ ਮੱਗੋਵਾਲੀ ਇਲਾਕਾ ਦਬਲੈੜ ਦੇ ਲਾਗੇ। ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਅਰਦਾਸਾ ਤੁਸੀਂ ਸੁਣਿਆ ਹੁਣੇ ਥੋੜੀ ਦੇਰ ਪਹਿਲਾਂ, ਇਹ ਅਰਦਾਸਾ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਜੋ ਦਾਤ ਦਸਵੰਤ, ਦਸਵੰਤ ਦਾ ਕਿਵੇਂ ਸਹੀ ਤਰੀਕੇ ਦਾ ਇਸਤੇਮਾਲ ਕੀਤਾ ਜਾਵੇ, ਇਹ ਸਾਰੀ ਜਿਹੜੀ ਤੁਸੀਂ ਦੇਖ ਰਹੇ ਹੋ ਮਸ਼ੀਨਰੀ ਲੱਗੀ ਹੋਈ ਹੈ ਔਰ ਇਹ ਸਰੀਆ ਵਗੈਰਾ ਪਿਆ ਹੈ, ਪੂਰੀ ਇੱਕ ਲੈਂਟਰ ਦੀ ਤਿਆਰੀ ਹੈ। ਇੱਕ ਪਰਿਵਾਰ ਜਿਨ੍ਹਾਂ ਦੇ ਸਿਰ ਦੇ ਉੱਤੇ ਛੱਤ ਨਹੀਂ ਸੀ, ਪਰ ਅੱਜ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਗੁਰੂ ਨਾਨਕ ਲੰਗਰ ਮਿਸ਼ਨ ਜਿਹੜੀ ਆਰਗੇਨਾਈਜੇਸ਼ਨ ਹੈ, ਸੰਸਥਾ ਹੈ, ਉਸ ਦੇ ਨੌਜਵਾਨ ਵੀਰ ਅਰਦਾਸਾ ਸੋਧ ਕੇ ਇਸ ਪਰਿਵਾਰ ਦੇ ਘਰ ਦੀ ਛੱਤ ਦੀ ਜਿਹੜੀ ਹੈ ਉਹ ਸੇਵਾ ਕਰ ਰਹੇ ਨੇ। ਤੁਹਾਨੂੰ ਦੱਸਦੇ ਹਾਂ ਕਿ ਇਸ ਪੂਰੀ ਕਹਾਣੀ ਨੂੰ ਮੈਂ ਇੱਕ ਐਪੀਸੋਡ ਬਣਾ ਕੇ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕਰਾਂਗਾ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਵੇਲੇ ਗੁਰੂ ਨਾਨਕ ਲੰਗਰ ਮਿਸ਼ਨ ਦੇ ਜਿਹੜੇ ਵੀਰ ਨੇ ਉਹ ਸੇਵਾ 'ਚ ਲੱਗੇ ਹੋਏ ਨੇ। ਥੋੜੀ ਹੀ ਦੇਰ ਤੱਕ ਅਰਦਾਸਾ ਹੋ ਗਿਆ ਹੈ ਔਰ ਬਸ ਹੁਣ ਲੈਂਟਰ ਦੀ ਸੇਵਾ ਜਿਹੜੀ ਹੈ ਉਹ ਸ਼ੁਰੂ ਹੋਣ ਵਾਲੀ ਹੈ। ਕਾਫੀ ਗਰਮੀ ਦਾ ਮੌਸਮ ਵੀ ਹੈ, ਸਵੇਰੇ ਸਵੇਰੇ ਬਾਰਿਸ਼ ਤਾਂ ਪੈ ਗਈ ਸੀ, ਮੀਂਹ ਪੈ ਗਿਆ ਸੀ, ਮਗਰ ਫਿਰ ਵੀ ਇਹਨਾਂ ਨੌਜਵਾਨਾਂ ਨੇ ਕਿਹਾ ਕਿ ਨਹੀਂ, ਜਦ ਅਸੀਂ ਸੇਵਾ ਲੈ ਲਈ ਹੈ ਤਾਂ ਗੁਰੂ ਪਾਤਸ਼ਾਹ ਆਪ ਮਿਹਰ ਕਰਨਗੇ, ਆਪ ਜਿਹੜੀ ਹੈ ਉਹ ਸੇਵਾ ਜਿਹੜੀ ਹੈ ਸਾਡੇ ਹੱਥੋਂ ਲੈਣਗੇ। ਇਹ ਸਾਰੀ ਜੋ ਤੁਹਾਨੂੰ ਲੈਂਟਰ ਦੀ ਸੇਵਾ ਦੱਸੀ ਹੈ ਕਿ ਆਪ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਗੁਰੂ ਨਾਨਕ ਲੰਗਰ ਮਿਸ਼ਨ ਨੂੰ ਜੋ ਵੀ ਦਸਵੰਧ ਜਿਹੜੀ ਆਉਂਦੀ ਹੈ ਉਸ ਦਸਵੰਧ ਦੇ ਇਸਤੇਮਾਲ ਨੂੰ, ਉਸ ਦਾ ਇਸਤੇਮਾਲ ਕਰਕੇ ਇਸ ਪੂਰੇ ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰ ਹੁੰਦੇ ਨੇ। ਹੁਣ ਲੋੜਵੰਦ ਪਰਿਵਾਰ ਭਾਵੇਂ ਉਹ ਕੋਈ ਵੀ ਹੋਵੇ, ਗੁਰੂ ਨਾਨਕ ਲੰਗਰ ਮਿਸ਼ਨ ਦਾ ਹੱਥ ਜਿਹੜਾ ਹੈ ਹਮੇਸ਼ਾ ਉਹਨਾਂ ਤੱਕ ਪਹੁੰਚ ਹੀ ਜਾਂਦਾ ਹੈ। ਔਰ ਅੱਜ ਇਸ ਇਲਾਕੇ ਹੈ ਉਹ ਕੀਤੀ ਜਾ ਰਹੀ ਹੈ। ਪਰਿਵਾਰ ਦਾ ਨਾਮ, ਪਰਿਵਾਰ ਦਾ ਐਗਜ਼ੈਕਟ ਐਡਰੈਸ ਤਾਂ ਅਸੀਂ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ, ਕਿਉਂਕਿ ਇਹ ਸੇਵਾ ਜਿਹੜੀ ਹੈ ਉਹ ਨਿਸ਼ਕਾਮ ਕੀਤੀ ਜਾ ਰਹੀ ਹੈ। ਔਰ ਹਰ ਇੱਕ ਨੌਜਵਾਨ, ਤੁਸੀਂ ਦੇਖੋ ਅੱਜ ਸਮਾਂ ਜੋ ਚੱਲ ਰਿਹਾ ਹੈ, ਹਰ ਇੱਕ ਇਨਸਾਨ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਦਾ ਦਿਨ, ਐਤਵਾਰ ਦਾ ਦਿਨ ਆਮ ਤੌਰ ਤੇ ਲੋਕਾਂ ਨੇ ਆਪਣੇ ਬੱਚਿਆਂ ਦੇ ਲਈ ਰੱਖਿਆ ਹੁੰਦਾ ਹੈ, ਆਪਣੇ ਪਰਿਵਾਰ ਦੇ ਲਈ ਰੱਖਿਆ ਹੁੰਦਾ ਹੈ, ਪਰ ਗੁਰੂ ਨਾਨਕ ਲੰਗਰ ਮਿਸ਼ਨ ਦੀ ਇਸ ਟੀਮ ਨੇ ਇਸ ਪੂਰੇ ਸੰਸਾਰ ਨੂੰ, ਇਸ ਪੂਰੇ ਜਗਤ ਨੂੰ ਹੀ ਆਪਣਾ ਜਿਹੜਾ ਹੈ ਉਹ ਪਰਿਵਾਰ ਜਿਹੜਾ ਹੈ ਉਹ ਬਣਾ ਦਿੱਤਾ ਹੈ। ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰ ਜਿਹੜੇ ਨੇ ਉਹ ਸਾਡੇ ਨਾਲ ਜੁੜੇ ਨੇ, ਅਸੀਂ ਇਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ। ਔਰ ਤੁਹਾਨੂੰ ਦੱਸ ਦਈਏ ਕਿ ਇਸ ਦੀ ਪੂਰੀ ਜਿਹੜੀ ਡਿਟੇਲ ਉਹ ਮੈਂ ਇੱਕ ਹੋਰ ਜਿਹੜੀ ਵੀਡੀਓ ਹੈ ਇਸ ਤੋਂ ਬਾਅਦ, ਇਹ ਸਿਰਫ ਲਾਈਵ ਤੁਹਾਨੂੰ ਸੰਗਤ ਨੂੰ ਦੱਸਣ ਲਈ ਕਿ ਗੁਰੂ ਨਾਨਕ ਲੰਗਰ ਮਿਸ਼ਨ ਜਿਹੜਾ ਆਪਣੀ ਸੇਵਾ ਕਿਵੇਂ ਨਿਭਾ ਰਿਹਾ ਹੈ। ਔਰ ਇਸ ਵੇਲੇ ਲਾਈਵ ਕਰਨ ਦਾ ਮੇਰਾ ਮਕਸਦ ਵੀ ਇਹੋ ਹੀ ਹੈ ਕਿ ਦੱਸ ਦਈਏ ਕਿ ਜਿਸ ਜਿਸ ਸੰਗਤ ਦੇ ਜਿਸ ਜਿਸ ਵੀ ਗੁਰਸਿੱਖ ਵੀਰ ਭੈਣ ਭਰਾ ਨੇ ਆਪਣਾ ਦਸਵੰਧ ਦਿੱਤਾ ਹੈ, ਔਰ ਆਪ ਸਮੂਹ ਸੰਗਤ ਆਪਣੀਆਂ ਅੱਖਾਂ ਦੇ ਨਾਲ ਦੇਖ ਸਕਦੇ ਹੋ ਕਿ ਇਹ ਦਸਵੰਧ ਕਿਸ ਤਰੀਕੇ ਦੇ ਨਾਲ ਔਰ ਕਿੱਥੇ ਯੂਜ਼ ਹੋ ਰਿਹਾ ਹੈ। ਦੇਗ ਵਰਤਾ ਦਿੱਤੀ ਗਈ ਹੈ, ਅਰਦਾਸਾ ਹੋ ਗਿਆ ਹੈ, ਬਸ ਹੁਣ ਥੋੜ੍ਹੀ ਦੇਰ ਤੱਕ ਲੈਂਟਰ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਜਾਵੇਗਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਸੀਂ ਇੱਥੇ ਪਹੁੰਚੇ ਹੋ, ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੀਰ ਜੀ ਵੀਰ ਜੀ ਸੰਗਤ ਨੂੰ ਇਹੀ ਸੁਨੇਹਾ ਹੈ ਕਿ ਗੁਰੂ ਸਾਹਿਬਾਂ ਦੇ ਫਰਮਾਨ ਹਨ, ਜੋ ਅਸੀਂ ਕਿਰਤ ਕਮਾਈਆਂ ਕਰਦੇ ਹਾਂ ਤੇ ਸਾਨੂੰ ਗੁਰੂ ਸਾਹਿਬਾਂ ਦਾ ਹੁਕਮ ਵੀ ਹੈ ਦਸਵੰਧ ਕੱਢਣ ਦਾ। ਦਸਵੰਧ ਤੇ ਸ਼ਾਇਦ ਦੁਨੀਆ 'ਚ ਕੋਈ ਕੱਢਦਾ ਹੋਵੇ, ਪਰ ਜੋ ਤਿਲ ਫੁੱਲ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ ਦੇ ਮਹਾਂਵਾਕਾਂ ਅਨੁਸਾਰ ਹਰ ਇੱਕ ਗੁਰਸਿੱਖ ਨੂੰ ਇਹ ਗੁਰੂ ਸਾਹਿਬਾਂ ਦਾ ਹੁਕਮ ਹੈ ਕਿ ਆਪਣੇ ਜੋ ਕਿਰਤ ਕਮਾਈਆਂ, ਆਪਣੇ ਜੋ ਦਸਾਂ ਨਿਉਆਂ ਦੀ ਕਮਾਈ ਹੈ, ਇਹਦੇ ਚੋਂ ਕੁਛ ਨਾ ਕੁਛ ਦਸਵੰਧ ਕੱਢ ਕੇ ਕਿਤੇ ਗਰੀਬ, ਕੋਈ ਲੋੜਵੰਦ ਪਰਿਵਾਰ ਜਾਂ ਕਿਤੇ ਕੋਈ ਐਸੀ ਆਪਦਾ ਆ ਜਾਂਦੀ ਹੈ, ਉਹਦੇ 'ਚ ਸਾਨੂੰ ਗੁਰਸਿੱਖ ਨੂੰ ਪਹਿਲੇ ਪੈਰ ਤੇ ਖਲੋਣਾ ਚਾਹੀਦਾ ਹੈ ਜੀ।
ਅੱਜ ਦਿਨ ਵੀ ਐਤਵਾਰ ਦਾ, ਆਮ ਤੌਰ ਤੇ ਹਰ ਇੱਕ ਪਰਿਵਾਰ ਦਾ ਬੰਦਾ ਇਹੀ ਸੋਚਦਾ ਕਿ ਮੈਂ ਆਪਣੇ ਪਰਿਵਾਰ 'ਚ ਬਹਿ ਕੇ ਇਹ ਦਿਨ ਮਨਾਵਾਂ, ਕਿਉਂਕਿ ਛੁੱਟੀ ਹਫ਼ਤੇ ਦੇ ਬਾਅਦ ਮਿਲਦੀ ਹੈ, ਭਾਵੇਂ ਉਹ ਪ੍ਰਾਈਵੇਟ ਸੈਕਟਰ ਹੋਵੇ ਭਾਵੇਂ ਉਹ ਸਰਕਾਰੀ ਸੈਕਟਰ ਹੋਵੇ। ਪਰ ਤੁਸੀਂ ਆਪਣਾ ਘਰ ਫਿਰ ਉਸੇ ਤਰ੍ਹਾਂ ਹੀ ਛੱਡ ਕੇ ਆਮ ਦਿਨਾਂ ਦੀ ਤਰ੍ਹਾਂ ਇੱਥੇ ਸਾਰੇ ਵੀਰ ਪਹੁੰਚੇ। ਮੈਂ ਦੇਖ ਰਿਹਾ ਕਿ ਪੰਜਾਹ ਦੇ ਕਰੀਬ ਵੀਰ ਆਏ ਨੇ ਇੱਥੇ, ਸਾਰੇ ਗੁਰਸਿੱਖ ਵੀਰ। ਇਹਨਾਂ ਨੂੰ ਐਤਵਾਰ ਨਹੀਂ ਚੰਗਾ ਲੱਗਦਾ?
ਵੀਰ ਜੀ, ਐਤਵਾਰ ਤੇ ਚੰਗਾ ਲੱਗਦਾ, ਪਰ ਸਾਡੇ ਜਿੰਨੇ ਵੀ ਵੀਰ ਨੇ ਵਿਚਾਰੇ ਕੋਈ ਨਾ ਕੋਈ ਪ੍ਰਾਈਵੇਟ ਜੌਬ ਕਰਦੇ ਨੇ ਤੇ ਇਹਨਾਂ ਦਾ ਸਾਨੂੰ ਹੁਕਮ ਹੁੰਦਾ ਜਦੋਂ ਵੀ ਕਿਤੇ ਸੇਵਾ ਹੋਵੇ ਤੇ ਉਹ ਛੁੱਟੀ ਵਾਲੇ ਦਿਨ ਰੱਖੋ। ਗੁਰਬਾਣੀ ਦੇ ਫਰਮਾਨ ਹਨ, ਬਿਨ ਸੇਵਾ ਤ੍ਰਿਗ ਹੱਥ ਪੈਰ, ਤੇ ਉਹ ਹੱਥੀਂ ਸੇਵਾ ਕਰਨ ਵਾਸਤੇ ਅਸੀਂ ਛੁੱਟੀ ਵਾਲਾ ਦਿਨ ਇਸੇ ਕਾਰਨ ਚੁਣਿਆ ਕਿ ਸਾਰੇ ਵੀਰ ਜਿਹੜੇ ਵਿੱਚ ਆਪਣਾ ਜੋ ਵੀ ਸਰੀਰਕ ਤੌਰ ਤੇ ਜਿਹੜੀ ਆਪਣੀ ਸੇਵਾ ਤੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਸਕਣ।
ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਕਿ ਗੁਰੂ ਨਾਨਕ ਲੰਗਰ ਮਿਸ਼ਨ ਇਸੇ ਤਰ੍ਹਾਂ ਅ, ਜਿਹੜੀ ਹੈ ਅ, ਸੇਵਾ ਹੈ ਉਹ ਆਪਣੀ ਕਰਦਾ ਰਹੇਗਾ। ਵੀਰ ਰਮਨਦੀਪ ਸਿੰਘ ਜੀ ਜਿਹੜੇ ਸਾਡੇ ਨਾਲ ਜੁੜੇ ਨੇ, ਮੈਂ ਪਹਿਲੇ ਅ, ਸਾਰਾ ਦਿਖਾ ਦਿਆਂ ਕਿ ਵੀਰ ਰਮਨਦੀਪ ਸਿੰਘ ਜੀ ਦੇ ਬੂਟਾਂ ਦੀ ਹਾਲਤ ਤੁਸੀਂ ਇਸ ਵੇਲੇ ਦੇਖ ਰਹੇ ਹੋ। ਇਹ ਇਸ ਲੈਂਟਰ ਦੇ ਵਿੱਚ ਸੇਵਾ ਕਰਕੇ ਗੰਦੇ ਨਹੀਂ ਹੋਏ। ਇਹ ਸਵੇਰੇ ਸਾਢੇ ਪੰਜ ਵਜੇ ਦੇ ਨੌਜਵਾਨਾਂ ਨੂੰ ਨਸ਼ਾ ਨਸ਼ੇ ਦੀ ਲਾਹਨਤ ਤੋਂ ਦੂਰ ਕਰਨ ਦੇ ਲਈ ਸਰਕਾਰੀ ਸਕੂਲਾਂ ਦੇ ਗਰਾਊਂਡ ਤੱਕ ਸਾਫ਼ ਕਰਦੇ ਨੇ ਔਰ ਅੱਜ ਸਵੇਰ ਸਾਢੇ ਪੰਜ ਵਜੇ ਮੈਂ ਮੈਸੇਜ ਪੜ੍ਹਿਆ ਸੀ ਤੇ ਇਹ ਵੀਰ ਉੱਥੇ ਸੀਗੇ। ਤੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਢੇ ਪੰਜ ਵਜੇ ਸਵੇਰ ਦੇ ਤੁਸੀਂ ਅ, ਮਸ਼ੀਨਾਂ ਚਲਾ ਰਹੇ ਸੀ ਘਾਹ ਵਾਲੀਆਂ, ਗਰਾਊਂਡਾਂ ਦੀ ਸਫਾਈ ਕਰ ਰਹੇ ਸੀ ਕਿ ਨੌਜਵਾਨ ਜਿਹੜੇ ਨਸ਼ੇ ਰਹਿਤ ਹੋ ਜਾਣ ਔਰ ਖੇਡਾਂ ਵੱਲ ਆਉਣ। ਅੱਜ ਮੁੜ ਕੇ ਤੁਸੀਂ ਇੱਕ ਹੋਰ ਜਗ੍ਹਾ 'ਚ ਪਹੁੰਚ ਗਏ ਹੋ। ਅਸੀਂ ਜਗ੍ਹਾ ਦਾ ਨਾਮ ਡਿਸਕਲੋਜ਼ ਨਹੀਂ ਕਰਦੇ। ਗੁਰੂ ਨਾਨਕ ਲੰਗਰ ਮਿਸ਼ਨ ਦੇ ਨਾਲ ਇਸ ਅ, ਜਿਹੜੀ ਸੁਸਾਇਟੀ ਹੈ, ਜਿਹੜੀ ਆਮ ਤੌਰ ਤੇ ਕੰਮ ਕਰਦੀ ਹੈ, ਹਮੇਸ਼ਾ ਤੁਸੀਂ ਨਾਲ ਵੀ ਆਉਂਦੇ ਹੋ। ਅੱਜ ਅ, ਕੀ ਅ, ਤੁਸੀਂ ਸੁਨੇਹਾ ਜਿਹੜਾ ਹੈ ਉਹ ਦਿਓਗੇ ਕੌਮ ਨੂੰ, ਨੌਜਵਾਨਾਂ ਨੂੰ ਇੱਥੋਂ?
ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੜੇ ਭਾਗਾਂ ਵਾਲੇ ਹਾਂ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ, ਕਿਉਂਕਿ ਇਹ ਨੌਜਵਾਨ ਵੀਰ ਗੁਰੂ ਨਾਨਕ ਲੰਗਰ ਮਿਸ਼ਨ ਵਾਲੇ, ਜਿਨ੍ਹਾਂ ਨੇ, ਮੈਂ ਕਹਿੰਦਾ ਕਿ ਅਸਲ ਗੁਰੂ ਨਾਨਕ ਦੇ ਘਰ ਦਾ ਜਿਹੜਾ ਸਿਧਾਂਤ ਹੈ ਨਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਨ ਪਾਈਐ, ਇਹ ਉਹਦੇ ਉੱਤੇ ਸਹੀ ਪਹਿਰਾ ਅਗਰ ਕਿਸੇ ਨੇ ਦਿੱਤਾ ਤੇ ਇਹਨਾਂ ਨੌਜਵਾਨਾਂ ਨੇ ਦਿੱਤਾ ਹੈ। ਤੇ ਮੈਂ ਤੁਹਾਨੂੰ ਇਹ ਗੱਲ ਵੀ ਜ਼ਰੂਰ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਅੱਜ ਜਿਸ ਇਲਾਕੇ ਵਿੱਚ ਅਸੀਂ ਆਏ ਹਾਂ ਨਾ, ਜਿੱਥੇ ਇਹ ਲੈਂਟਰ ਪਾ ਕੇ ਦੇ ਰਹੇ ਨੇ, ਇੰਨੀ ਮਾੜੀ ਹਾਲਾਤ ਇਹਨਾਂ ਬਜ਼ੁਰਗਾਂ ਦੀ। ਇਹਨਾਂ ਦੀ ਜਿਹੜਾ ਕਿਰਤ ਕਮਾਈ ਦਾ ਜਿਹੜਾ ਸਾਧਨ ਸੀ, ਇਹਨਾਂ ਨੇ ਡੰਗਰ ਰੱਖੇ ਸੀ। ਜਦੋਂ ਮੈਂ ਗੱਲ ਸੁਣੀ ਨਾ,
ਉਹ ਸਾਰੀ ਕਹਾਣੀ ਅਸੀਂ ਅ, ਇੱਕ ਅ, ਰੱਖੀ ਹੋਈ ਹੈ ਕਿ ਅਸੀਂ ਪੂਰੀ ਕਹਾਣੀ ਅੱਜ ਸ਼ਾਮ ਨੂੰ ਜਿਹੜੀ ਹੈ ਸੰਗਤਾਂ ਤੱਕ ਪਹੁੰਚਾਵਾਂਗੇ।
ਜੀ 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 ਬਿਲਕੁਲ।
ਫਿਲਹਾਲ ਨੌਜਵਾਨਾਂ ਨੂੰ ਕੀ ਸੁਨੇਹਾ ਦਿੰਦੇ ਹੋ?
ਨੌਜਵਾਨਾਂ ਨੂੰ ਬਸ ਇਹੋ ਕਿ ਸੁਨੇਹਾ ਹੈ ਕਿ ਆਪਣੀ ਸੱਚੀ ਤੇ ਸੁੱਚੀ ਕਿਰਤ ਕਰੋ। ਪਾਤਸ਼ਾਹ ਨੇ ਸਾਨੂੰ ਕਿਹਾ ਦਾ ਕਿ ਆਪਣਾ ਦਸਵੰਧ ਕੱਢਣਾ, ਆਪਣਾ ਦਸਵੰਧ ਚੰਗੇ ਲੇਖੇ ਲਾਓ, ਆਪਣੀਆਂ ਜਵਾਨੀਆਂ ਬਚਾ ਕੇ ਰੱਖੋ। ਅੱਜ ਜਿਹੜੀ ਚਿੱਟੇ ਵਰਗੀ ਭੈੜੀ ਲਾਹਨਤ, ਪਤਾ ਨਹੀਂ ਕਿੰਨੇ ਘਰਾਂ ਦੇ ਘਰ ਅੱਜ ਉਜੜ ਗਏ ਨੇ, ਉਹਨਾਂ ਤੋਂ ਆਪਣੇ ਆਪ ਨੂੰ ਸੰਭਾਲੋ, ਗੁਰੂ ਵਾਲੇ ਬਣੋ, ਗੁਰੂ ਦੇ ਆਸ਼ੇ ਅਨੁਸਾਰ ਆਪਣੇ ਜੀਵਨ ਨੂੰ ਢਾਲੋ। ਔਰ ਇਹੋ ਜਿਹੇ ਨੌਜਵਾਨ ਜਿਹੜੇ ਆਪਣੇ ਨੌਜਵਾਨਾਂ ਤੋਂ ਦਸਵੰਧ ਇਕੱਠਾ ਕਰਕੇ ਚੰਗੀ ਜਗ੍ਹਾ ਦੇ ਵਿੱਚ ਲਾਉਂਦੇ ਨੇ, ਗਰੀਬ ਪਰਿਵਾਰਾਂ ਦੀ ਮਦਦ ਕਰਦੇ ਨੇ, ਉਹਨਾਂ ਦੇ ਨਾਲ ਢਾਹ ਬਣ ਕੇ ਜਿਹੜਾ ਤੁਸੀਂ ਉਹਨਾਂ ਨਾਲ ਤੁਰੋ। ਤੇ ਭਾਈ ਗੁਰਦਾਸ ਜੀ ਫਰਮਾਉਂਦੇ ਨੇ ਨਾ ਕਿ ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਸ਼ਫਲ ਕਰਨੀ, ਕਿ ਜੇਕਰ ਸਾਡੇ ਧ੍ਰਿਗ ਲਾਹਨਤ ਤਾਂ ਉਹਨਾਂ ਹੱਥਾਂ ਪੈਰਾਂ ਨੂੰ ਜਿਨ੍ਹਾਂ ਨਾਲ ਅਸੀਂ ਅਗਰ ਅਗਰ ਸੇਵਾ ਨਹੀਂ ਕਰਦੇ। ਸੋ ਸਾਨੂੰ ਗੁਰੂ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਨੇ ਵੀ ਸਿਧਾਂਤ ਦਿੱਤਾ ਹੈ ਕਿ ਅਸੀਂ ਸੇਵਾ ਕਰੀਏ, ਮਨੁੱਖਤਾ ਦੀ ਸੇਵਾ ਕਰੀਏ। ਸਭ ਤੋਂ ਬੜੀ ਸੇਵਾ ਜਿਹੜੀ ਉਹ ਮਨੁੱਖਤਾ ਦੀ ਹੈ, ਕਿਸੇ ਗਰੀਬ ਦੀ ਸੇਵਾ ਹੈ। ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ੇ ਵਰਗੀ ਇਸ ਭੈੜੇ ਲਾਹਨਤ ਤੋਂ ਬਚ ਕੇ ਆਪਣੇ ਜੀਵਨ ਦੀਆਂ ਘੜੀਆਂ ਅਜਾਈਂ ਬਰਬਾਦ ਨਾ ਕਰੋ। ਸੱਚੀ ਤੇ ਸੁੱਚੀ ਕਿਰਤ ਕਰਨੀ ਹੈ ਜਿੱਥੇ, ਉੱਥੇ ਗੁਰੂ ਆਸ਼ੇ ਅਨੁਸਾਰ ਆਪਣੇ ਜੀਵਨ ਜਿਹੜਾ ਉਸ ਨੂੰ ਬਤੀਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਤੁਸੀਂ ਦੇਖਿਆ ਕਿ ਨੌਜਵਾਨ ਸਾਰੇ ਇੱਥੇ ਇਸ ਵੇਲੇ ਪਹੁੰਚ ਚੁੱਕੇ ਨੇ ਔਰ ਇਹ ਨੌਜਵਾਨਾਂ ਦਾ ਤੁਹਾਨੂੰ ਦੱਸ ਦਈਏ ਕਿ ਜਿਵੇਂ ਵੀਰ ਜੀ ਨੇ ਦੱਸਿਆ ਕਿ ਸਾਰੇ ਹੀ ਆਪਣਾ ਪ੍ਰਾਈਵੇਟ ਕੰਮ ਕਰਦੇ ਨੇ, ਪ੍ਰਾਈਵੇਟ ਕੰਮ ਕਰਨ ਦੇ ਨਾਲ ਨਾਲ ਇਸ ਵੇਲੇ ਅੱਜ ਸਮਾਂ ਜੋ ਆਮ ਬੰਦੇ ਦੇ ਕੋਲ ਤਾਂ ਹੁੰਦਾ ਨਹੀਂ, ਪਰ ਮੈਂ ਹੈਰਾਨਗੀ ਇਸ ਗੱਲ ਦੀ ਹੈ ਕਿ ਇਹ ਵੀਰ ਸਾਰੇ ਫਿਰ ਵੀ ਜਿਹੜਾ ਹੈ ਉਹ ਸਮਾਂ ਕੱਢ ਕੇ ਇੱਥੇ ਆ ਕੇ ਸੇਵਾ ਕਰਦੇ ਨੇ। ਔਰ ਅੱਜ ਦੀ ਜਿਹੜੀ ਸੇਵਾ ਹੈ ਉਹ ਆਰਐਸਪੁਰਾ ਦੇ ਬਾਰਡਰ ਇਲਾਕੇ ਵਾਲੀ ਸਾਈਡ ਇੱਕ ਪਿੰਡ ਹੈ ਸੀ, ਨਾਂ ਨਹੀਂ ਉਹਦਾ ਪੂਰਾ ਦੱਸਦੇ, ਪਰ ਉਸ ਇਲਾਕੇ ਦੇ ਵਿੱਚ ਇੱਕ ਪਰਿਵਾਰ ਦੀ ਜਿਹੜੀ ਸੇਵਾ ਹੈ। ਔਰ ਸਾਧ ਸੰਗਤ ਜੀ, ਇਸ ਪੂਰੀ ਕਹਾਣੀ ਨੂੰ ਮੈਂ ਪੂਰੀ ਕਵਰੇਜ ਦੇ ਕੇ ਕਿ ਕਿਸ ਹਾਲਾਤ ਦੇ ਵਿੱਚੋਂ ਇਹ ਪਰਿਵਾਰ ਗੁਜ਼ਰਿਆ ਔਰ ਕਿਸ ਹਾਲਾਤਾਂ ਦੇ ਵਿੱਚ ਇਸ ਵੇਲੇ ਤੱਕ ਚੱਲ ਰਿਹਾ ਸੀ ਔਰ ਅੱਜ ਕਿਸ ਹਾਲਾਤਾਂ ਦੇ ਵਿੱਚ ਜਿਹੜਾ ਗੁਰੂ ਨਾਨਕ ਲੰਗਰ ਮਿਸ਼ਨ ਤੱਕ ਇਹ ਗੱਲ ਜਿਹੜੀ ਹੈ ਉਹ ਪਹੁੰਚੀ। ਤੁਸੀਂ ਦੇਖ ਰਹੇ ਹੋ ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰ ਦੇਗਾ ਛਕ ਚੁੱਕੇ ਨੇ ਤੇ ਮਸ਼ੀਨ ਜਿਹੜੀ ਹੈ ਉਹ ਸਟਾਰਟ ਹੋ ਗਈ ਹੈ। ਇਹ ਸਾਰੀ ਕਹਾਣੀ ਆਪ ਜੀ ਨੂੰ ਮੈਂ ਜ਼ਰੂਰ ਆਪਣੇ ਚੈਨਲ ਦੇ ਰਾਹੀਂ ਛੇਤੀ ਹੀ ਕੋਸ਼ਿਸ਼ ਕਰਾਂਗਾ ਕਿ ਅੱਜ ਹੋ ਜਾਵੇ, ਨਹੀਂ ਤਾਂ ਕੱਲ ਸਵੇਰ ਤੱਕ ਇਹ ਸਾਰੀ ਕਹਾਣੀ ਜਿਹੜੀ ਹੈ ਆਪ ਜੀ ਨੂੰ ਸੁਣਾਵਾਂਗਾ, ਤਾਂ ਕਿ ਆਮ ਜਗ੍ਹਾ ਤੇ ਲੋਕਾਂ ਨੂੰ ਜਿਹੜਾ ਹੈ ਇਹ ਪਤਾ ਲੱਗ ਸਕੇ ਕਿ ਗੁਰੂ ਨਾਨਕ ਲੰਗਰ ਮਿਸ਼ਨ ਜਿਹੜਾ ਹੈ ਉਹ ਆਖਰਕਾਰ ਕਿਹੋ ਜਿਹੇ ਲੋਕਾਂ ਦੇ ਹੱਥ ਫੜਦਾ ਹੈ, ਕਿਹੋ ਜਿਹੀ ਜਿਹੜੀ ਲੋਕੀ ਨੇ ਉਹਨਾਂ ਦੇ ਹੱਥ ਫੜਦਾ ਹੈ। ਸੇਵਾ ਦੇਖੋ ਤੁਸੀਂ ਸ਼ੁਰੂ ਹੋ ਚੁੱਕੀ ਹੈ, ਮੈਂ ਲਾਈਵ ਤਸਵੀਰਾਂ ਦਿਖਾ ਰਿਹਾ ਹਾਂ। ਸਭ ਤੋਂ ਵੱਡੀ ਗੱਲ ਜਿਹੜੀ ਦੇਖਣ ਨੂੰ ਮਿਲਦੀ ਹੈ ਕਿ ਮਜ਼ਦੂਰ ਜਿਹੜੇ ਨੇ ਸਿਰਫ ਉਸ ਕੰਮ ਲਈ ਲਗਾਏ ਗਏ ਨੇ ਜਾਂ ਮਿਸਤਰੀ, ਜਿਹੜਾ ਕੰਮ ਇਹ ਨੌਜਵਾਨ ਆਪ ਨਹੀਂ ਕਰ ਸਕਦੇ ਥੋੜਾ ਬਹੁਤ, ਕਿਉਂਕਿ ਟੈਕਨੀਕਲ ਕੰਮ ਹੁੰਦੇ ਨੇ। ਬਾਕੀ ਸਾਰਾ ਕੰਮ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਨੌਜਵਾਨ ਵੀਰ ਜਿਹੜੇ ਨੇ ਉਹ ਹੱਥੀਂ ਸੇਵਾ ਜਿਹੜੀ ਹੈ ਕਰ ਰਹੇ ਨੇ ਔਰ ਬਹੁਤ ਹੀ ਵਧੀਆ ਲੱਗਦਾ ਹੈ ਜਿਸ ਵੇਲੇ ਅਸੀਂ ਇਸ ਤਰ੍ਹਾਂ ਦਾ ਮਾਹੌਲ ਦੇਖਦੇ ਹਾਂ, ਇਸ ਤਰ੍ਹਾਂ ਦੀ ਚੀਜ਼ ਦੇਖਦੇ ਹਾਂ। ਔਰ ਅੱਜ ਜਿਹੜੀ ਇੱਕ ਹੋਰ ਚੀਜ਼ ਮਿਲੀ ਹੈ ਦੇਖਣ ਨੂੰ ਕਿ ਇਸ ਇਲਾਕੇ ਦੇ ਲੋਕਲ ਲੋਕੀ ਵੀ ਨਾਲ, ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬਾਟੇ ਚੱਕ ਚੱਕ ਕੇ ਨਾਲ ਨਾਲ ਤੁਰੀ ਜਾਂਦੇ ਨੇ। ਲੋਕਲ ਲੋਕੀ ਵੀ ਜਿਹੜੇ ਨੇ ਉਹ ਅੱਜ ਨਾਲ ਸੇਵਾ ਕਰ ਰਹੇ ਨੇ ਔਰ ਉਮੀਦ ਕਰਦੇ ਹਾਂ ਕਿ ਗੁਰੂ ਨਾਨਕ ਲੰਗਰ ਮਿਸ਼ਨ ਜਦੋਂ ਵੀ ਕਿਤੇ ਇਸ ਤਰ੍ਹਾਂ ਦੀ ਸੇਵਾ ਦੇ ਲਈ ਜਾਏ ਤਾਂ ਉੱਥੇ ਦੇ ਲੋਕਲ ਲੋਕੀ ਜਿਹੜੇ ਨੇ ਉਹ ਜ਼ਰੂਰ ਤੁਸੀਂ ਇਹਨਾਂ ਦਾ ਸਾਥ ਦਿਆ ਕਰੋ। ਇਹ ਨੌਜਵਾਨ ਵੀਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਲੱਗੇ ਹੋਏ ਨੇ ਔਰ ਲੈਂਟਰ ਦਾ ਜਿਹੜਾ ਪਹਿਲਾ ਬਾਟਾ ਹੈ ਉਹ ਰੱਖ ਦਿੱਤਾ ਗਿਆ ਹੈ ਔਰ ਮਿਸਤਰੀ ਜਿਹੜੇ ਨੇ ਉਹ ਤਿਆਰ ਨੇ ਔਰ ਉਮੀਦ ਕਰਦੇ ਹਾਂ ਮੈਂ ਤੁਹਾਨੂੰ ਉਹਨਾਂ ਦਾ ਪਹਿਲਾ ਵਾਲਾ ਛੱਤ ਜਿਹੜਾ ਹੈ ਉਹ ਜ਼ਰੂਰ ਦਿਖਾਵਾਂਗਾ। ਸਿਰਫ ਇਹ ਛੱਤ ਸੀ ਔਰ ਇਹੀ ਇੱਕ ਛੋਟਾ ਜਿਹਾ ਕਮਰਾ ਸੀ, ਕੋਈ ਅੱਠ ਬਾਈ ਦਸ ਦਾ ਹੋਣਾ ਕਮਰਾ, ਲੇਕਿਨ ਇਸ ਕਮਰੇ ਦੇ ਹਾਲਾਤ ਤੁਹਾਨੂੰ ਮੈਂ ਜਿਹੜਾ ਐਪੀਸੋਡ ਤਿਆਰ ਕਰਕੇ ਦੱਸਾਂਗਾ। ਮੈਂ ਦੱਸਣ ਦਾ ਮਕਸਦ ਸਿਰਫ ਇਹ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਅਗਰ ਕੋਈ ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਰਹਿੰਦੇ ਹੋਣ ਤਾਂ ਕਮ ਸੇ ਕਮ ਆਪਸ ਦੇ ਵਿੱਚ ਮਿਲ ਜੁਲ ਕੇ ਇਲਾਕੇ ਦੇ ਪਤਵੰਤੇ ਸੱਜਣ ਉਹਨਾਂ ਦੀ ਸੇਵਾ ਜ਼ਰੂਰ ਕਰ ਦਿਆ ਕਰੋ। ਇਹ ਗੁਰੂ ਨਾਨਕ ਲੰਗਰ ਮਿਸ਼ਨ ਜਿਹੜਾ ਹੈ ਇਹ ਇੱਕ ਐਗਜ਼ਾਮਪਲ ਹੈ ਤੁਹਾਡੇ ਲਈ, ਇਹ ਇੱਕ ਐਗਜ਼ਾਮਪਲ ਹੈ ਕਿ ਕਿਵੇਂ ਤੁਸੀਂ ਆਪਣੇ ਆਲੇ ਦੁਆਲੇ ਦੇ ਜਿਹੜੇ ਵੀ ਕੋਈ ਗਰੀਬ ਗੁਰਬੇ ਲੋਕੀ ਹੁੰਦੇ ਨੇ, ਉਹਨਾਂ ਦੀ ਤੁਸੀਂ ਸੇਵਾ ਕਰ ਸਕਦੇ ਹੋ। ਉਮੀਦ ਕਰਦਾ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਗੁਰੂ ਨਾਨਕ ਲੰਗਰ ਮਿਸ਼ਨ ਦੀ ਜਿਹੜੀ ਇਹ ਸੇਵਾ ਹੈ, ਇਸ ਦੇ ਵਿੱਚ ਜ਼ਰੂਰ ਤੁਸੀਂ ਆਪਣਾ ਹਿੱਸਾ ਪਾਓਗੇ, ਭਾਵੇਂ ਉਹ ਮਾਇਆ ਰਾਹੀਂ ਹੋਵੇ, ਭਾਵੇਂ ਉਹ ਮਟੀਰੀਅਲ ਦੇ ਰਾਹੀਂ ਹੋਵੇ, ਜਾਂ ਫਿਰ ਚਾਹੇ ਉਹ ਤੁਸੀਂ ਆਪਣਾ ਹੱਥੀਂ ਸੇਵਾ ਆ ਕੇ, ਜਿਹੜੀ ਸ਼ਰਮ ਸੇਵਾ ਜਿਹਨੂੰ ਆਪਾਂ ਕਹਿੰਦੇ ਹਾਂ, ਮਜ਼ਦੂਰੀ ਦੇ ਤੌਰ ਤੇ ਆ ਕੇ ਵੀ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਵੀਰ ਜਿਹੜੇ ਨੇ ਉਹ ਆਪ ਮਜ਼ਦੂਰੀ ਜਿਹੜੀ ਹੈ, ਮਜ਼ਦੂਰੀ ਦੀ ਸੇਵਾ ਇੱਥੇ ਕਰ ਰਹੇ ਨੇ। ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਸਾਰਾ ਵੀਡੀਓ ਤੁਹਾਨੂੰ ਜ਼ਰੂਰ ਦਿਖਾਵਾਂਗਾ। ਕਾਰਨ ਵੀਡੀਓ ਦਿਖਾਉਣ ਦਾ ਸਿਰਫ ਇਹੋ ਹੀ ਹੈ ਕਿ ਗੁਰੂ ਨਾਨਕ ਲੰਗਰ ਮਿਸ਼ਨ ਦੇ ਇਸ ਮਿਸ਼ਨ ਨੂੰ, ਇਸ ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਤੋਰਨ ਦੇ ਲਈ ਤੁਸੀਂ ਸਮੂਹ ਸੰਗਤ ਜਿਹੜੀ ਹੋ ਉਹ ਸਾਥ ਜ਼ਰੂਰ ਦਿਓਗੇ। ਆਓ ਤੁਹਾਨੂੰ ਤਸਵੀਰਾਂ ਥੋੜ੍ਹੀ ਜਿਹੀਆਂ ਦਿਖਵਾ ਦਈਏ, ਨੌਜਵਾਨ ਵੀਰ ਕਿਵੇਂ ਲੱਗੇ ਹੋਏ ਨੇ ਕੰਮ। ਔਰ ਇਹ ਹਮੇ ਇਹ ਸਿਰਫ ਅੱਜ ਦਾ ਹੀ ਨਹੀਂ, ਇਹਨਾਂ ਦਾ ਪਤਾ ਨਹੀਂ ਕਿੰਨਵਾਂ ਲੈਂਟਰ ਹੈ ਜਿਹੜਾ ਇਹ ਛੱਤ ਹੈ ਜਿਹੜੀ ਲੋਕਾਂ ਦੇ ਸਿਰਾਂ ਦੀ ਛੱਤ ਜਿਹੜੀ ਜਿਨ੍ਹਾਂ ਦੇ ਨਹੀਂ ਹੁੰਦੀ, ਉਹਨਾਂ ਨੂੰ ਇਹ ਛੱਤ ਜਿਹੜੀ ਹੈ ਇਹ ਪ੍ਰੋਵਾਈਡ ਕਰਾਉਂਦੇ ਨੇ। ਔਰ ਬਹੁਤ ਹੀ ਸੋਹਣਾ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਮਿਸ਼ਨ, ਅਸਲ ਮਿਸ਼ਨ ਗੁਰੂ ਨਾਨਕ ਦਾ ਮਿਸ਼ਨ ਜਿਹੜਾ ਹੈ, ਉਸ ਮਿਸ਼ਨ ਨੂੰ ਇਹ ਅੱਗੇ ਵਧਾਉਂਦੇ ਹੋਏ ਤੁਹਾਨੂੰ ਤਸਵੀਰਾਂ ਸਾਫ਼ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੋਵੇਗਾ। ਇਹ ਲਾਈਵ ਇਸ ਵੇਲੇ ਅਸੀਂ ਦਬਲੈੜ ਜਾਂ ਮੱਗੋ ਵਾਲੀ ਇਲਾਕਾ, ਉਸ ਇਲਾਕੇ ਦੇ ਕਿਸੇ ਇੱਕ ਘਰ ਦੇ ਵਿੱਚੋਂ, ਇੱਕ ਪਿੰਡ ਦੇ ਵਿੱਚੋਂ ਅਸੀਂ ਲਾਈਵ ਹੋਏ ਹਾਂ ਤੁਹਾਡੇ ਨਾਲ। ਔਰ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਗੁਰੂ ਨਾਨਕ ਲੰਗਰ ਮਿਸ਼ਨ ਦੇ ਜਿਹੜੇ ਨੌਜਵਾਨ ਵੀਰ ਨੇ ਉਹਨਾਂ ਦਾ ਹੌਸਲਾ ਵੱਧ ਸਕੇ ਔਰ ਉਹਨਾਂ ਨੂੰ ਜਿਹੜੀ ਹੈ ਸੇਵਾ ਜਿਹੜੀ ਹੈ ਤੁਸੀਂ ਜਿੰਨਾ ਵੀ ਹੋ ਸਕਦਾ ਹੈ ਉਹ ਜ਼ਰੂਰ ਕਰੋ। ਗੁਰੂ ਨਾਨਕ ਲੰਗਰ ਮਿਸ਼ਨ ਜੰਮੂ ਕਸ਼ਮੀਰ, ਇਹ ਆਪ ਜੀ ਭਲੀ ਭਾਂਤੀ ਜਾਣੂ ਹੋ ਕਿ ਇਹ ਨੌਜਵਾਨ ਕਿਵੇਂ ਸੇਵਾ ਕਰਦੇ ਨੇ ਔਰ ਨਿਸ਼ਕਾਮ ਸੇਵਾ। ਤੁਸੀਂ ਦੇਖ ਰਹੇ ਹੋ ਕਿ ਮੈਂ ਬੂਟਿਆਂ ਦੇ ਵਿੱਚੋਂ ਦਿਖਾ ਰਿਹਾ ਥੋੜਾ ਜਿਹਾ ਕਿਵੇਂ ਬਜਰੀ ਜਿਹੜੀ ਹੈ ਢੋ ਰਹੇ ਨੇ ਨੌਜਵਾਨ ਵੀਰ ਔਰ ਆਪ ਲੱਗੇ ਹੋਏ ਨੇ। ਸਭ ਤੋਂ ਵੱਡੀ ਗੱਲ ਇਹੀ ਗੁਰੂ ਨਾਨਕ ਦਾ ਅਸਲ ਫਲਸਫਾ, ਅਸਲ ਸੇਵਾ ਕਿ ਜਿਸ ਦੇ ਸਿਰ ਤੇ ਛੱਤ ਨਹੀਂ ਉਹਨੂੰ ਛੱਤ, ਜੇਕਰ ਤੁਹਾਡੇ ਕੋਲ ਹੈ ਕੁਝ ਤਾਂ ਉਹਦੀ ਦਸਵੰਧ ਕੱਢ ਕੇ ਤੇ ਉਹਨਾਂ ਨੌਜਵਾਨਾਂ, ਉਹਨਾਂ ਪਰਿਵਾਰਾਂ ਦੀ ਜਿਹੜੀ ਹੈ ਉਹ ਸੇਵਾ ਕੀਤੀ ਜਾ ਸਕੇ। AAPSI SAANJH T V ਹਮੇਸ਼ਾ ਗੁਰੂ ਨਾਨਕ ਲੰਗਰ ਮਿਸ਼ਨ ਦੇ ਨਾਲ ਰਹੇਗਾ। ਜਦ ਤੱਕ ਇਹ ਮਿਸ਼ਨ ਗੁਰੂ ਨਾਨਕ ਦਾ ਚੱਲਦਾ ਰਹੇਗਾ, ਉਦੋਂ ਤੱਕ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਜਿੱਥੇ ਤੱਕ ਸਾਡੇ ਕੋਲੋਂ ਹੋ ਸਕੇਗਾ ਅਸੀਂ ਸਾਥ ਦੇਵਾਂਗੇ। ਔਰ ਆਪ ਦੇਖ ਰਹੇ ਹੋ ਇਸ ਵੇਲੇ ਲਾਈਵ ਤਸਵੀਰਾਂ, ਇੱਕ ਪਰਿਵਾਰ ਦੀ ਜਿਹੜੀ ਸੇਵਾ ਹੈ, ਲੈਂਟਰ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਇਸ ਸੇਵਾ ਨੂੰ ਗੁਰੂ ਸਾਹਿਬ ਆਪ ਪ੍ਰਵਾਨ ਕਰਨਗੇ ਔਰ ਸਿਰੇ ਚੜਾਉਣਗੇ, ਕਿਉਂਕਿ ਨੌਜਵਾਨ ਵੀਰ ਜਿਹੜੇ ਨੇ ਉਹ ਦਿਲੋਂ ਮਨੋਂ ਹੋ ਕੇ, ਅੱਜ ਐਤਵਾਰ ਦਾ ਦਿਨ, ਲੋਕੀ ਆਪਣੇ ਘਰਾਂ ਦੇ ਵਿੱਚ ਛੁੱਟੀ ਮਨਾਉਂਦੇ ਨੇ, ਪਰ ਇਹ ਨੌਜਵਾਨ ਵੀਰ ਜਿਹੜੇ ਨੇ ਉਹ ਇੱਥੇ ਸੇਵਾ ਕਰਦੇ ਨੇ।
ਤੋ ਸਾਧ ਸੰਗਤ ਜੀ, ਇਸ ਸਾਰੀ ਕਹਾਣੀ ਨੂੰ ਮੈਂ ਇੱਕ ਵਿਜ਼ੂਅਲਾਈਜ਼ ਤਰੀਕੇ ਦੇ ਨਾਲ ਵੀਡੀਓ ਰਾਹੀਂ ਇੱਕ ਰਿਪੋਰਟ ਤਿਆਰ ਕਰਕੇ ਆਪ ਜੀ ਦੇ ਸਨਮੁਖ ਜ਼ਰੂਰ ਰੱਖਾਂਗਾ। ਉਹ ਸਿਰਫ ਇਸ ਕਰਕੇ ਰੱਖਣੀ ਹੈ ਕਿ ਆਪ ਜੀ ਨੂੰ ਵੀ ਪਤਾ ਲੱਗ ਸਕੇ ਕਿ ਇਸ ਤਰ੍ਹਾਂ ਦੇ ਪਰਿਵਾਰ ਵੀ ਹਜੇ ਦੁਨੀਆ ਦੇ ਵਿੱਚ ਹਨ, ਤੇ ਗੁਰੂ ਨਾਨਕ ਦਾ ਜਿਹੜਾ ਫਲਸਫਾ ਹੈ ਉਹ ਹੈ ਕਿ ਇਹਨਾਂ ਲੋਕਾਂ ਦੀ ਸੇਵਾ ਵੀ ਅਸੀਂ ਹੀ ਕਰਨੀ ਹੈ, ਯਾਨੀ ਗੁਰਸਿੱਖਾਂ ਨੇ ਹੀ ਕਰਨੀ ਹੈ। ਜੇਕਰ ਕੋਈ ਵੀ ਵੀਰ ਭੈਣ ਗੁਰੂ ਨਾਨਕ ਲੰਗਰ ਮਿਸ਼ਨ ਦੇ ਇਸ ਮਿਸ਼ਨ ਦੇ ਵਿੱਚ ਨਾਲ ਹੋ ਕੇ ਚੱਲਣਾ ਚਾਹਵੇ, ਭਾਵੇਂ ਉਹ ਫਿਜ਼ੀਕਲੀ ਤੌਰ ਤੇ ਆਵੇ, ਯਾਨੀ ਕਿ ਆ ਕੇ ਤੇ ਸੇਵਾ ਕਰ ਸਕਦਾ ਹੈ, ਜਿਵੇਂ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਵੀਰ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ, ਜਾਂ ਫਿਰ ਤੁਸੀਂ ਮਾਇਆ ਦੇ ਰਾਹੀਂ ਜਾਂ ਫਿਰ ਇਸ ਤਰ੍ਹਾਂ ਦਾ ਮਟੀਰੀਅਲ ਜਿਵੇਂ ਕੋਈ ਸਰੀਆ ਹੋ ਗਿਆ, ਸੀਮੈਂਟ ਹੋ ਗਿਆ, ਬਜਰੀ ਰੇਤਾ ਹੋ ਗਿਆ, ਜਾਂ ਕੋਈ ਹੋਰ ਦਰਵਾਜ਼ੇ, ਬਾਰੀਆਂ, ਚੁਗਾਠਾਂ ਵਗੈਰਾ ਹੋ ਗਈਆਂ, ਇਹਨਾਂ ਦੇ ਰਾਹੀਂ ਤੁਸੀਂ ਜਿਹੜੀ ਹੈ ਗੁਰੂ ਨਾਨਕ ਲੰਗਰ ਮਿਸ਼ਨ ਦੇ ਨਾਲ ਮਿਲ ਕੇ ਸੇਵਾ ਕਰ ਸਕਦੇ ਹੋ। ਔਰ ਇਹਨਾਂ ਦੀ ਸਭ ਤੋਂ ਵੱਡੀ ਗੱਲ ਕਿ ਟਰਾਂਸਪੇਰੈਂਸੀ ਇਤਨੀ ਜ਼ਬਰਦਸਤ ਹੈ ਕਿ ਇਹ ਹਰ ਇੱਕ ਬੰਦੇ ਨੂੰ ਜਿਸ ਨੇ ਦਸਵੰਧ ਦਿੱਤੀ ਹੁੰਦੀ ਹੈ, ਇੱਕ ਇੱਕ ਰੁਪਈਆ ਉਹਦੇ ਕੋਲ, ਜਿਵੇਂ ਜਿਨ੍ਹਾਂ ਦੇ ਕੋਲੋਂ ਇਹਨਾਂ ਨੇ ਲਿਆ ਹੁੰਦਾ ਹੈ, ਉਸ ਨੂੰ ਇੱਕ ਇੱਕ ਰੁਪਈਏ ਦਾ ਹਿਸਾਬ ਦਿੰਦੇ ਨੇ। ਇਸ ਵੇਲੇ ਮੈਂ ਦੇਖ ਰਿਹਾ ਕਿ ਕਾਫੀ ਨੌਜਵਾਨ ਵੀਰ ਇੱਥੇ ਪਹੁੰਚੇ ਹੋਏ ਨੇ, ਕਰੀਬ ਪੰਜਾਹ ਦੇ ਕਰੀਬ ਨੌਜਵਾਨ ਜਿਹੜੇ ਨੇ ਉਹ ਇੱਥੇ ਆਏ ਹੋਏ ਨੇ ਔਰ ਸਾਰੇ ਆਪਣੇ ਆਪਣੇ ਤਰੀਕੇ ਦੇ ਨਾਲ ਆਪਣੀ ਆਪਣੀ ਗੱਡੀ ਲੈ ਕੇ ਇੱਥੇ ਆਏ ਹੋਏ ਨੇ। ਕੋਈ ਇਸ ਸਭਾ ਦਾ ਪੈਸਾ ਇੱਕ ਵੀ ਨਹੀਂ ਖਰਚ ਕੀਤਾ ਜਾ ਰਿਹਾ। ਉਹ ਇਸ ਸਭਾ ਦਾ ਪੈਸਾ ਸਿਰਫ ਤੇ ਸਿਰਫ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹਨਾਂ ਕੰਮਾਂ ਦੇ ਲਈ, ਗਰੀਬ ਗੁਰਬਿਆਂ ਦੀ ਛੱਤ ਜਿਹੜੀ ਹੈ ਉਹਨਾਂ ਦਾ ਸਿਰ ਢੱਕਣ ਦੇ ਲਈ ਹੀ ਕੀਤਾ ਜਾਂਦਾ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਜਿਹੜਾ ਹੈ ਉਹ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਛੇਤੀ ਹੀ ਇਸ ਪਰਿਵਾਰ ਦੀ ਪੂਰੀ ਕਹਾਣੀ ਬਿਨਾਂ ਉਸ ਪਰਿਵਾਰ ਦੀ ਆਇਡੈਂਟੀਟੀ ਦੱਸੇ ਹੋਏ ਤੁਹਾਨੂੰ ਜ਼ਰੂਰ ਦੱਸਾਂਗਾ ਕਿ ਕਿਹੋ ਜਿਹੇ ਪਰਿਵਾਰ ਦੀ ਸਿਰ ਦੇ ਉੱਤੇ ਜਿਹੜਾ ਅੱਜ ਛੱਤ ਇਹ ਪੈ ਰਿਹਾ ਹੈ ਔਰ ਕਿਉਂ ਪਾਣਾ ਪਿਆ, ਕਿਉਂਕਿ ਗਰੀਬ ਗੁਰਬੇ ਦਾ ਰਾਖਾ ਅਕਾਲ ਪੁਰਖ ਆਪ ਹੁੰਦਾ ਹੈ ਔਰ ਇਹ ਜਿਹੜੀ ਫੌਜ ਹੈ ਕੰਮ ਕਰ ਰਹੀ ਹੈ, ਇਹ ਉਸੇ ਅਕਾਲ ਪੁਰਖ ਦੀ ਹੈ ਔਰ ਅਕਾਲ ਪੁਰਖ ਦਾ ਹੱਥ ਇਸ ਫੌਜ ਤੇ ਸਿਰ ਤੇ ਰਹੇਗਾ ਤਾਂ ਇਹ ਅਕਾਲ ਪੁਰਖ ਕੀ ਫੌਜ ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰ ਇਸੇ ਤਰੀਕੇ ਦੇ ਨਾਲ ਸੇਵਾ ਕਰਦੇ ਰਹਿਣਗੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਔਰ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ। ਤੋ ਆਓ ਹੁਣ ਤੁਸੀਂ ਇੰਤਜ਼ਾਰ ਕਰੋ ਕਿ ਇਸ ਪੂਰੀ ਕਹਾਣੀ ਨੂੰ ਮੈਂ ਥੋੜੇ ਸਮੇਂ ਦੇ ਵਿੱਚ ਦਿਖਾਵਾਂਗਾ ਕਿ ਇਹ ਪਰਿਵਾਰ ਆਖਰ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਸੀ, ਜਿਸ ਪਰਿਵਾਰ ਨੂੰ ਅੱਜ ਇਹ ਗੁਰੂ ਨਾਨਕ ਲੰਗਰ ਮਿਸ਼ਨ ਲੰਗਰ ਮਿਸ਼ਨ ਵੱਲੋਂ ਛੱਤ ਜਿਹੜੀ ਹੈ ਉਹ ਪਾ ਕੇ ਦਿੱਤੀ ਜਾ ਰਹੀ ਹੈ। ਦੇਖਦੇ ਰਹੋ AAPSI SAANJH T V, ਇਸ ਤਰ੍ਹਾਂ ਦੀਆਂ ਹੋਰ ਵੀ ਤਸਵੀਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।